ਮੋਗੇ ਦੀ ਧੀ, ਜਿਸ ਨੂੰ ਅੱਜ ਕੱਲ ਮੋਗਾ ਦੀ ਸ਼ੇਰਨੀ ਕਿਹਾ ਜਾਂਦਾ, ਜਿਹਨੇ ਪੂਰੇ ਦੇਸ਼ ਵਿੱਚ ਆਪਣਾ, ਆਪਣੇ ਮਾਪਿਓ ਦਾ ਅਤੇ ਆਪਣੇ ਦੇਸ਼ ਦਾ ਨਾਮ ਚਮਕਾਇਆ, ਜਿਸ ਦਾ ਨਾਮ ਹਰਮਨਪ੍ਰੀਤ ਕੌਰ, ਜਿਹੜਾ ਕਿ ਅੱਜ ਪੂਰਾ ਦੁਨੀਆ ਦੇ ਵਿੱਚ ਦੀਵਾਲੀ ਦੇ ਰੂਪ ਦੇ ਵਿੱਚ ਉਹਦਾ ਨਾਮ ਲਿਆ ਜਾਂਦਾ ਹੈ, ਤਿਉਹਾਰ ਜਿਹੜਾ ਮਨਾਇਆ ਜਾਂਦਾ ਹੈ। ਮੋਗਾ ਦੀ ਧੀ ਹਰਮਨਪ੍ਰੀਤ ਕੌਰ, ਜਿਹਨੇ ਕਿ ਵਿਸ਼ਵ ਦੇ ਵਿੱਚ ਵਿਸ਼ਵ ਕੱਪ ਜਿੱਤ ਕੇ ਆਪਣਾ ਨਾਮ ਚਮਕਾਇਆ, ਤੇ ਉਹਨਾਂ ਦੇ ਪਰਿਵਾਰ ਨਾਲ ਇਸ ਵੇਲੇ ਬੈਠੇ ਆ, ਉਹਨਾਂ ਦੇ ਪਿਤਾ ਅਤੇ ਉਹਨਾਂ ਦੇ ਮਾਤਾ ਜਿਹੜੇ ਇੱਥੇ ਮੋਗੇ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਇਹਨਾਂ ਵੱਲੋਂ ਜਿਹੜਾ ਲਾਈਵ ਮੈਚ ਵੀ ਦੇਖਿਆ ਗਿਆ ਤੇ ਮੋਗਾ ਪਹੁੰਚੇ ਤੇ ਉਹਨਾਂ ਦਾ ਜਿਹੜਾ ਹੈਗਾ ਸਵਾਗਤ ਵੀ ਕੀਤਾ ਗਿਆ ਲੋਕਾਂ ਵੱਲੋਂ, ਔਰ ਕੱਲ ਲੋਕਾਂ ਨੇ ਜਿਹੜਾ ਜਗ੍ਹਾ ਜਗ੍ਹਾ ਦੇ ਉੱਪਰ ਲੱਡੂ ਵੰਡੇ ਅਤੇ ਖੁਸ਼ੀਆਂ ਮਨਾਈਆਂ। ਪਹਿਲਾਂ ਉਹਨਾਂ ਦੀ ਮਾਤਾ ਨਾਲ ਗੱਲ ਕਰਦੇ ਆ। ਮਾਤਾ ਜੀ, ਤੁਸੀਂ ਹਰਮਨਪ੍ਰੀਤ ਦਾ ਕੱਲ ਮੈਚ ਦੇਖ ਕੇ ਵਾਪਸ ਪਹੁੰਚੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਅੱਛਾ ਲੱਗਾ ਮੈਚ ਉਹਨਾਂ ਦਾ, ਬਹੁਤ ਵਧੀਆ ਸੀਗਾ।
ਜੇ ਗੱਲ ਕਰੀਏ ਆਪਾਂ, ਧੀਆਂ ਨੂੰ ਕਹਿੰਦੇ ਹੈਗੇ ਆ ਕਾਫੀ ਜ਼ਿਆਦਾ ਸਟਰਗਲ ਕਰਨੀ ਪੈਂਦੀ। ਜਿਸ ਟਾਈਮ ਹਰਮਨ ਛੋਟੀ ਹੁੰਦੀ ਸੀ ਔਰ ਖੇਡਣ ਜਾਂਦੀ ਸੀ, ਉਦੋਂ ਲੋਕਾਂ ਵੱਲੋਂ ਤਾਨੇ ਵੀ ਦਿੱਤੇ ਜਾਂਦੇ ਨੇ ਵੀ ਕੁੜੀਆਂ ਨੂੰ ਤੁਸੀਂ ਭੇਜ ਦਿਓ, ਕੀ ਕਹੋਗੇ?
ਹਾਂਜੀ, ਉਹ ਆਪਣੇ ਪਾਪਾ ਨਾਲ ਜਾਂਦੇ, ਛੋਟੇ ਹੁੰਦੇ ਨੇ ਉਹਨੂੰ ਸ਼ੌਂਕ ਸੀਗਾ ਤੇ ਗਰਾਊਂਡ ਵਿੱਚ ਜਾਂਦੇ ਸੀ, ਉੱਥੇ ਖੇਡਦੀ ਸੀਗੀ।
ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੋਵੇਗਾ ਜੀ ਉਹਨਾਂ ਨੂੰ।
ਹਾਂਜੀ, ਇਸ ਤਰ੍ਹਾਂ ਤਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਪਰ ਅਸੀਂ ਕੋਈ ਪਰਵਾਹ ਨਹੀਂ ਕੀਤੀ, ਉਹਦੇ ਪਾਪਾ ਲੈ ਕੇ ਜਾਂਦੇ ਸੀ ਤੇ ਖੜਾਉਂਦੇ ਸੀ।
ਹੁਣ ਅੱਜ ਪੂਰੇ ਦੇਸ਼ ਦੇ ਵਿੱਚ ਉਹਦਾ ਨਾਮ ਜਿਹੜਾ ਹੈ ਚਮਕਾਇਆ ਜਾ ਰਿਹਾ ਹੈ, ਤੁਹਾਡਾ ਵੀ ਨਾਮ ਚਮਕਾਇਆ, ਦੇਸ਼ ਦਾ ਨਾਮ ਵੀ ਚਮਕਦਾ ਜਾ ਰਿਹਾ ਹੈਗਾ, ਤੇ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ ਦੀ ਡੇਟ?
ਬਹੁਤ ਚੰਗਾ ਲੱਗਦਾ। ਪਹਿਲਾਂ ਉਹ ਸਾਡੇ ਨਾਮ ਨਾਲ ਜਾਣਦੇ, ਹੁਣ ਅਸੀਂ ਉਹਦੇ ਨਾਮ ਨਾਲ ਜਾਣਦੇ ਹਾਂ, ਬਹੁਤ ਅੱਛਾ ਲੱਗਦਾ।
ਕਾਫੀ ਫਖਰ ਮਹਿਸੂਸ ਹੁੰਦਾ ਧੀ ਵੱਲੋਂ ਕਿ ਨਾਮ ਚਮਕਾਇਆ ਗਿਆ ਜੀ।
ਹਾਂਜੀ, ਬਹੁਤ ਵਧੀਆ ਲੱਗਦਾ।
ਕਈ ਲੋਕ ਜਿਹੜੇ ਅੱਜ ਵੀ ਜਿਹੜੇ ਹੈਗੇ ਧੀਆਂ ਨੂੰ ਜਿਹੜਾ ਬਰਾਬਰ ਦਾ ਦਰਜਾ ਨਹੀਂ ਦਿੰਦੇ, ਲੜਕਿਆਂ ਧੀਆਂ ਨੂੰ ਜਿਹੜਾ ਪਿੱਛੇ ਰੱਖਦੇ ਹੈਗੇ, ਉਹਨਾਂ ਨੂੰ ਕੀ ਮੈਸੇਜ ਦੋਗੇ?
ਅਸੀਂ ਮਾਂ ਪਿਓ ਨੂੰ ਇਹ ਕਹਿੰਦੇ ਹਾਂ ਵੀ ਧੀਆਂ ਨੂੰ ਅੱਗੇ ਆਉਣ ਦਿਓ, ਉਹਨਾਂ ਨੂੰ ਪੜ੍ਹਾਓ, ਲਿਖਾਓ ਤੇ ਖੜਾਓ।
ਬਿਲਕੁਲ, ਜਿਹੜਾ ਇਹਨਾਂ ਵੱਲੋਂ ਕਿਹਾ ਗਿਆ ਧੀਆਂ ਦਾ ਜਿਹੜਾ ਹੈਗਾ ਬਿਲਕੁਲ ਦਰਜਾ ਜਿਹੜਾ ਉੱਚਾ ਹੈਗਾ। ਇਸ ਵੇਲੇ ਜਿਹੜੇ ਧੀਆਂ ਜਿਹੜੀਆਂ ਹੈਗੀਆਂ ਕਾਫੀ ਜ਼ਿਆਦਾ ਬੱਚਿਆਂ ਦਾ ਨਾਮ ਰੋਸ਼ਨ ਕਰਦੇ, ਉਹਨਾਂ ਫਾਦਰ ਸਾਹਿਬ ਨਾਲ ਵੀ ਗੱਲ ਕਰਦੇ ਆ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੇ ਗੱਲ ਕਰੀਏ ਤਾਂ ਤੁਸੀਂ ਬਚਪਨ ਦੇ ਵਿੱਚ ਹੀ ਹਰਮਨ ਨੂੰ ਲੈ ਕੇ ਜਾਂਦੇ ਸੀ, ਉਹਦਾ ਸ਼ੌਂਕ ਕਿਵੇਂ ਪੈਦਾ ਹੋਇਆ ਵੀ ਉਹਨੇ ਕ੍ਰਿਕਟ ਵੱਲ ਆਉਣਾ ਜੀ?
ਹਾਂਜੀ, ਬੇਟੀ ਤੋਂ ਬਾਅਦ ਜਦੋਂ ਬੇਟੀ ਮੇਰੇ ਨਾਲ ਗਰਾਊਂਡ ਜਾਂਦੀ ਸੀ, ਮੇਰੇ ਦੋਸਤ ਬੈਠੇ, ਅਸੀਂ ਇਕੱਠੇ ਖੇਡਦੇ ਹੁੰਦੇ ਸੀ ਉੱਥੇ। ਪਰ ਉੱਥੇ ਇਕੱਲੇ ਮੁੰਡੇ ਹੀ ਹੁੰਦੇ ਸੀ ਖੇਡਣ, ਕੁੜੀਆਂ ਨਹੀਂ ਸੀ ਹੁੰਦੀਆਂ ਖੇਡਣ ਵਾਸਤੇ। ਬੇਟੀ ਨੂੰ ਮੇਰੇ ਨਾਲ ਜਾਣ ਨਾਲ ਹੀ ਸ਼ੌਂਕ ਪੈਦਾ ਹੋਇਆ।
ਜਿਵੇਂ ਉਸਨੇ ਧੀ ਨੇ ਆਪਣਾ ਨਾਮ ਚਮਕਾਇਆ ਹੈਗਾ ਦੇਸ਼ ਦੇ ਵਿੱਚ, ਆਪਣਾ ਵਿਸ਼ਵ ਕੱਪ ਜਿੱਤ ਕੇ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਅਸੀਂ ਲਾਈਵ ਮੈਚ ਦੇਖ ਰਹੇ ਸੀਗੇ, ਜਦੋਂ ਸਾਡੇ ਇੰਡੀਆ ਦਾ ਝੰਡਾ ਲਹਿਰਾਉਂਦਾ ਵਾ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਸਾਡੀ ਬੇਟੀਆਂ ਨੇ ਮਤਲਬ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ ਤੇ ਆਪਦੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ।
ਜਿਵੇਂ ਤੁਸੀਂ ਕਿਹਾ ਲਾਈਵ ਦੇਖਦੇ ਸੀ, ਲਾਈਵ ਮੈਚ ਦੇਖਣ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਹੈਗਾ ਪ੍ਰੈਸ਼ਰ ਵੀ ਹੁੰਦਾ, ਧੜਕਣਾਂ ਵੀ ਵੱਧਦੀਆਂ ਹੈਗੀਆਂ, ਤੁਹਾਡਾ ਵੀ ਕਿਸ ਤਰ੍ਹਾਂ ਦੇ ਹਾਲਾਤ ਸੀ?
ਹਾਂਜੀ, ਲਾਈਵ ਮੈਚ ਵੇਖਣ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੁੰਦਾ ਨਹੀਂ ਮਹਿਸੂਸ, ਕਿਉਂਕਿ ਆਵਾਜ਼ਾਂ ਬਹੁਤ ਜ਼ਿਆਦਾ ਆਉਂਦੀਆਂ ਵਾ, ਪਰ ਜਦੋਂ ਆਪਦੀ ਬੇਟੀਆਂ ਕੁਛ ਕਰਦੀਆਂ ਵਾ ਤੇ ਦੇਸ਼ ਵਾਸੀ ਮੈਚ ਵੇਖਦੇ ਆ ਤਾਂ ਫਿਰ ਸਾਨੂੰ ਬਹੁਤ ਜ਼ਿਆਦਾ ਮਤਲਬ ਹੋਰ ਜ਼ਿਆਦਾ ਮਤਲਬ ਫਖਰ ਹੁੰਦਾ ਕਿ ਉਹ ਚੱਕ ਦੇ ਇੰਡੀਆ, ਚੱਕ ਦੇ ਇੰਡੀਆ ਕਹਿ ਰਹੇ ਸੀਗੇ। ਬਹੁਤ ਮਜ਼ਾ ਆਇਆ ਮੈਚ ਲਾਈਵ ਦੇਖਣ ਵਿੱਚ।
ਜੇ ਗੱਲ ਕਰੀਏ ਬੱਚੀ ਦੀ, ਆਪਣੀ ਕੈਪਟਨ ਸੀਗੀ, ਕਾਫੀ ਜ਼ਿਆਦਾ ਪ੍ਰੈਸ਼ਰ ਵੀ ਸੀਗਾ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੋਣੀ, ਕਿਸ ਤਰ੍ਹਾਂ ਦਾ ਪ੍ਰੈਸ਼ਰ ਸੀਗਾ ਔਰ ਕਿਸ ਤਰ੍ਹਾਂ ਉਹਨੇ ਮੈਨੇਜ ਕੀਤਾ ਜੀ?
ਹਾਂਜੀ, ਪ੍ਰੈਸ਼ਰ ਤਾਂ ਬਹੁਤ ਜ਼ਿਆਦਾ ਸੀਗਾ, ਪਰ ਅਸੀਂ ਬੇਟੀ ਨੂੰ ਇਹੀ ਕਿਹਾ ਸੀ ਵੀ ਕੋਈ ਗੱਲ ਨਹੀਂ, ਮਤਲਬ ਪੂਰੀ ਟੀਮ ਇਕਜੁੱਟ ਹੋ ਕੇ ਖੇਡੋ ਤੇ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੂਗਾ।
ਵਿਸ਼ਵ ਰਿਕਾਰਡ ਬਣਾਇਆ ਧੀ ਨੇ ਔਰ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਲੋਕਾਂ ਵੱਲੋਂ ਜਿਹੜੇ ਐਕਸਾਈਟਿੰਗ ਵੀ ਦੇਖਣ ਨੂੰ ਮਿਲ ਰਹੀ ਹੈ। ਮੋਗਾ ਵਿੱਚ ਵੀ ਕੱਲ ਲੱਡੂ ਵੀ ਵੰਡੇ ਗਏ, ਭੰਗੜੇ ਵੀ ਪਾਏ ਗਏ ਆ। ਤੁਸੀਂ ਕਿਸ ਤਰ੍ਹਾਂ ਇਹ ਮਾਹੌਲ ਨੂੰ ਦੇਖਦੇ ਹੋ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ। ਪਹਿਲੀ ਵਾਰੀ ਇੰਡੀਆ ਦੀਆਂ ਲੜਕੀਆਂ ਨੇ ਵਰਲਡ ਕੱਪ ਜਿੱਤਿਆ ਵਾ ਤੇ ਸਾਨੂੰ ਉਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੁੰਦੀ। ਵਰਲਡ ਕੱਪ ਬਹੁਤ ਵੱਡਾ ਮਤਲਬ ਇਨਾਮ ਹੁੰਦਾ ਵਾ ਜਿਹੜਾ ਜਿੱਤਿਆ ਜਾਂਦਾ ਵਾ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਵਰਲਡ ਕੱਪ ਜਿੱਤਿਆ ਇੰਡੀਆ ਦੀ ਕੁੜੀਆਂ।
ਹਾਂ, ਜੇ ਗੱਲ ਕਰੀਏ ਲੜਕੀਆਂ ਨੂੰ ਜੇ ਕਾਫੀ ਪਾਬੰਦੀਆਂ ਦੇ ਵਿੱਚ ਰੱਖਿਆ ਜਾਂਦਾ, ਤੁਹਾਡਾ ਇੱਕ ਜਿਹੜਾ ਕਹਿ ਸਕਦੇ ਆਪਾਂ ਓਪਨ ਮਾਈਂਡ ਜਿਹੜਾ ਲੜਕੀ ਨੂੰ ਤੁਸੀਂ ਇਸ ਪਾਸੇ ਲੈ ਕੇ ਆਏ।
ਹਾਂਜੀ, ਲੜਕੀਆਂ ਨੂੰ ਜਿਹੜੇ ਲੋਕ ਕੁੱਖਾਂ 'ਚ ਮਾਰਦੇ, ਉਹਨਾਂ ਨੂੰ ਤਾਂ ਅਸੀਂ ਅੱਜ ਨਹੀਂ ਦੇ ਦੇ ਨਸੀਹਤ, ਪਹਿਲਾਂ ਤੋਂ ਹੀ ਦਿੰਦੇ ਆ ਰਹੇ ਆ ਕਿ ਤੁਸੀਂ ਆਪਣੀਆਂ ਬੇਟੀਆਂ ਨੂੰ, ਆਪਣੀਆਂ ਲੜਕੀਆਂ ਨੂੰ ਕੁੱਖਾਂ 'ਚ ਨਾ ਮਾਰੋ, ਉਹਨਾਂ ਨੂੰ ਬਾਹਰ ਕੱਢੋ, ਪੜ੍ਹਾਓ, ਲਿਖਾਓ ਤੇ ਖੜਾਓ। ਤੁਹਾਡੀਆਂ ਬੇਟੀਆਂ ਵੀ ਤੁਹਾਡਾ ਨਾਂ ਇਸੇ ਤਰ੍ਹਾਂ ਹੀ ਰੋਸ਼ਨ ਕਰਨਗੀਆਂ ਜਿਵੇਂ ਸਾਡੀਆਂ ਬੇਟੀਆਂ ਨੇ ਸਾਡਾ ਨਾਂ ਰੋਸ਼ਨ।
ਜੇ ਗੱਲ ਕਰੀਏ ਆਪਾਂ ਜੇ ਮੈਚ ਦਾ ਜੇ ਲਾਸਟ ਕੈਚ ਸੀਗਾ ਔਰ ਤੁਸੀਂ ਉੱਥੇ ਸੀ, ਕਿਸ ਤਰ੍ਹਾਂ ਤੁਹਾਨੂੰ ਜਦੋਂ ਕੈਚ ਸ਼ਾਟ ਮਾਰਿਆ ਗਿਆ, ਕੈਚ ਨਹੀਂ ਹੱਥ 'ਚ ਨਹੀਂ ਆਇਆ ਸੀਗਾ, ਤੁਹਾਡੇ ਕਿਸ ਤਰ੍ਹਾਂ ਸੀ ਉਸ ਵਕਤ?
ਹਾਂਜੀ, ਮਤਲਬ ਕਿ ਕੈਚ ਮਤਲਬ ਥੋੜਾ ਸੀਗਾ ਤਾਂ ਦੂਰ ਹੀ, ਪਰ ਜਦੋਂ ਬੇਟੀ ਨੇ ਕੈਚ ਪਕੜਿਆ, ਉਹ ਫੜਿਆ ਗਿਆ ਕੈਚ, ਤਾਂ ਫਿਰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਉਹਦੇ ਨਾਲ ਹੀ ਇੰਡੀਆ ਟੀਮ ਵਰਲਡ ਕੱਪ ਜਿੱਤ।
ਉਸ ਮੌਕੇ ਤੇ ਤੁਸੀਂ ਭਾਵੁਕ ਵੀ ਹੋਏ ਹੋਵੋਗੇ।
ਹਾਂਜੀ, ਭਾਵੁਕ ਤਾਂ ਹੁੰਦਾ ਹੀ ਆ ਜੀ, ਜਦੋਂ ਮਤਲਬ ਇਸ ਤਰ੍ਹਾਂ ਅੱਖਾਂ ਨਾਲ ਦੇਖਣਾ ਤਾਂ ਬਹੁਤ ਮੁਸ਼ਕਲ ਹੁੰਦਾ ਵਾ, ਤੇ ਪਰ ਇੱਕ ਮੈਚ ਵੀ ਪੂਰਾ ਮਤਲਬ ਫਸ ਕੇ ਹੋਇਆ ਵਾ ਤੇ ਬਹੁਤ ਮਜ਼ਾ ਆਇਆ ਮੈਚ ਦੇਖਣ ਵਿੱਚ।
ਸੈਮੀਫਾਈਨਲ ਤੇ ਜਦੋਂ ਫਾਈਨਲ ਦੇ ਵਿੱਚ ਗਏ, ਲੜਕੀ ਆਪਣੀ ਗਈ ਆ, ਪੂਰੀ ਟੀਮ ਲੜਕੀਆਂ ਦੀ ਗਈ ਆ, ਕਿਸ ਤਰ੍ਹਾਂ ਦਾ ਮਾਹੌਲ ਸੀ ਉਹ?
ਹਾਂਜੀ, ਸੈਮੀਫਾਈਨਲ ਮੈਚ ਦਾ ਹੀ ਬਹੁਤ ਵੱਡਾ ਸਕੋਰ ਸੀ ਜਿਹੜਾ 338 ਸਕੋਰ ਦਾ। ਇੰਨਾ ਵੱਡਾ ਸਕੋਰ ਚੇਂਜ ਕਰਨਾ ਤਾਂ ਲੜਕਿਆਂ ਵਾਸਤੇ ਹੀ ਮੁਸ਼ਕਲ ਹੁੰਦਾ ਵਾ, ਪਰ ਸਾਡੀਆਂ ਬੇਟੀਆਂ ਨੇ 338 ਰਨ ਦਾ ਸਕੋਰ ਵੀ ਚੇਂਜ ਕਰਕੇ ਆਸਟ੍ਰੇਲੀਆ ਦੀ ਟੀਮ ਨੂੰ ਹਰਾਇਆ, ਸੈਮੀਫਾਈਨਲ ਜਿੱਤਿਆ ਤੇ ਫਾਈਨਲ ਵਿੱਚ ਪਹੁੰਚੀਆਂ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਲੜਕੀਆਂ ਵੱਲੋਂ ਜਿਹੜਾ ਸੈਮੀਫਾਈਨਲ ਜਾ ਕੇ ਵਿਸ਼ਵ ਰਿਕਾਰਡ ਬਣਾਇਆ ਗਿਆ ਹੈਗਾ, ਆਉਣ ਵਾਲੇ ਮੈਸੇਜ ਲੜਕੀਆਂ ਨੂੰ ਕੀ ਮੈਸੇਜ ਹੋਵੇਗਾ?
ਹਾਂਜੀ, ਤੇ ਇਹੀ ਮੈਸੇਜ ਤਾਂ ਤਾਂ ਹੁੰਦਾ ਸਰ ਦੇਣ ਦਾ ਜੇ ਅਸੀਂ ਆਪਣੇ ਕੋਲੋਂ ਦੇਣਾ ਹੋਵੇ। ਪੂਰਾ ਵਰਲਡ ਉਹਨੂੰ ਦੇਖ ਰਿਹਾ ਸੀ, ਟੀਵੀ ਦੇ ਉੱਪਰ ਦੇਖ ਰਿਹਾ ਸੀ, ਲਾਈਵ ਦੇਖ ਰਿਹਾ ਸੀ। ਅੱਖੀ ਦੇਖ ਕੇ ਵੀ ਜੇ ਕੋਈ ਬੰਦਾ ਨਹੀਂ ਇਸ ਮੈਸੇਜ ਨੂੰ ਸਮਝ ਸਕਦਾ ਤੇ ਉਹਦੇ ਵਾਸਤੇ ਹੋਰ ਸ਼ਬਦਾਂ ਦੇ ਨਾਲ ਮੈਸੇਜ ਦੇਣਾ ਤਾਂ ਬਹੁਤ ਮੁਸ਼ਕਲ ਹੈ।
ਹੁਣ ਤੁਸੀਂ ਹਰਮਨ ਨਾਲ ਗੱਲ ਹੋਈ ਹੋਵੇ, ਕਿਸ ਤਰ੍ਹਾਂ ਹਰਮਨ ਦਾ ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਹੈ?
ਹਾਂਜੀ, ਬੇਟੀ ਨਾਲ ਗੱਲ ਹੋਈ ਸੀ, ਬਹੁਤ ਵਧੀਆ ਲੱਗ ਰਿਹਾ ਬੇਟੀ ਨੂੰ ਵੀ, ਮਤਲਬ ਉਹਦੀ ਮਿਹਨਤ ਦਾ ਉਹਨੂੰ ਫਲ ਮਿਲਿਆ ਵਾ ਤੇ ਵਰਲਡ ਕੱਪ ਜਿੱਤਿਆ ਵਾ ਤੇ ਇੰਡੀਆ ਦੀ ਝੋਲੀ 'ਚ ਪਾਇਆ ਵਾ।
ਬਿਲਕੁਲ ਜੀ, ਇਹਨਾਂ ਵੱਲੋਂ ਜੋ ਗੱਲ ਕਹੀ ਹੈ ਕਿ ਬੇਟੀ ਨੂੰ ਬਿਲਕੁਲ ਜਿਹੜਾ ਇਹਨਾਂ ਨੂੰ ਮਾਣ ਹੈਗਾ, ਜਿਹੜਾ ਬੇਟੀ ਨੇ ਜਿਹੜਾ ਐਡਾ ਵੱਡਾ ਵਿਸ਼ਵ ਕੱਪ ਜਿਹੜਾ ਕ੍ਰਿਕਟ ਦਾ ਜਿਹੜਾ ਉਹ ਜਿੱਤ ਕੇ ਜਿਹੜਾ ਇਹਨਾਂ ਦੀ ਝੋਲੀ ਪਾਇਆ ਔਰ ਜਿੱਥੇ ਆਪਣਾ ਨਾਮ ਚਮਕਾਇਆ, ਮਾਤਾ ਪਿਤਾ ਦੇ ਨਾਲ ਦੇਸ਼ ਦਾ ਨਾਮ ਵੀ ਜਿਹੜਾ ਰੋਸ਼ਨ ਕੀਤਾ। ਇਹਨਾਂ ਵੱਲੋਂ ਇੱਕ ਮੈਸੇਜ ਵੀ ਕੀਤਾ ਗਿਆ ਸੀ, ਲੜਕੀਆਂ ਨੂੰ ਜਿਹੜਾ ਕੁੱਖ ਵਿੱਚ ਨਾ ਮਾਰੋ, ਲੜਕੀਆਂ ਜਿਹੜੀਆਂ ਰੋਸ਼ਨ ਕਰਦੀਆਂ ਬੱਚਿਆਂ ਦਾ ਨਾਮ, ਮਾਪਿਓ ਜਿਹੜੇ ਹੈਗੇ ਆ ਮਾਪਿਓ ਦਾ ਜਿਹੜਾ ਨਾਮ ਰੋਸ਼ਨ ਕਰਦੀਆਂ ਲੜਕੀਆਂ। ਇਸ ਕਰਕੇ ਲੜਕੀਆਂ ਨੂੰ ਜਿਹੜਾ ਬਰਾਬਰ ਦਾ ਦਰਜਾ ਦੇਣਾ ਚਾਹੀਦਾ, ਉਹਨਾਂ ਦੀ ਜਿਹੜੀ ਹੌਬੀ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੜਕੀਆਂ ਜਿਹੜਾ ਹੋਰ ਆਪਣੇ ਮਾਪਿਓ ਦਾ ਨਾਮ ਅਤੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਣ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, the unmute.